ਮੈਂ ਰਿਸ਼ੀ ਕਾਨ ਸਰ ਮਾਰਕੀਟ ਬਣਾ ਚੌਂਗ ਦੇ ਵਿੱਚ ਖੜੇ ਆ ਸਰ ਇੱਥੇ ਮੇਰੀ ਸ਼ੋਪ ਵੀ ਹੈਗੀ ਆ ਸ਼ੋਪ ਤੇ ਸਾਰਾ بارش ਕਰਕੇ ਤੁਹਾਨੂੰ ਪਤਾ ਮੇਰੀ ਬੰਦ ਹੀ ਹੋ ਗਈ ਆ ਔਰ ਬਾਕੀ ਦੁਕਾਨਦਾਰ ਵੀ ਮੇਰੇ ਨਾਲ ਖਲੋਤੇ ਆ ਤੁਸੀਂ ਦੇਖ ਰਹੇ ਹੋ ਕਿ ਸਵੇਰੇ 5 ਵਜੇ ਸਰ بارش ਹੋਈ ਸੀ ਤੇ ਸ਼ਹਿਰ ਗਰਦਾਸਪੁਰ ਮੇਰੇ ਹਿਸਾਬ ਨਾਲ ਲੱਗਦਾ ਡੁੱਬ ਗਿਆ ਵਾ ਪਾਣੀ ਦਾ ਨਿਕਾਸ਼ ਕਿਹੇ ਬਣੇ ਨਹੀਂ ਹੈਗਾ ਸਰ ਜੇ ਤੁਸੀਂ ਨਾਲਿਆਂ ਦੀ ਗੱਲ ਕਰੀਏ ਤੇ ਨਾਲੇ ਅਸੀਂ ਸਰ ਦੇਖ ਕੇ ਆਏ ਆ ਉਹ ਭਾਏ ਮਿਸ਼ਨ ਕਮਾਉਣ ਵਾਲਾ ਨਾਲਾ ਵਾ ਭਾਏ ਬਾਹਰ ਵਾਲਾ ਨਾਲਾ ਵਾ ਭਾਏ ਉਹ ਮਹਿਰਚੰਦਰ ਰੋਡ ਵਾਲਾ ਨਾਲਾ ਵਾ ਇਹ ਬੰਨੇ ਵੀ ਪਾਣੀ ਦਾ ਨਿਕਾਸ ਨਹੀਂ ਹੈਗਾ ਜਿਹਦੇ ਕਰਕੇ ਸਰ ਸ਼ਹਿਰ ਦੀਆਂ ਸਾਰੀਆਂ ਦੁਕਾਨਾਂ ਲਗਭਗ ਬੰਦ ਹੋ ਚੁੱਕੀਆਂ ਵਾ ਤੁਸੀਂ ਦੇਖ ਰਹੇ ਹੋ 9 ਵਜ ਗਿਆ ਨਿਰਬੜ 9:00 9:00 ਵਜੇ ਵੱਜ ਗਿਆ بارش ਸਵੇਰੇ 5:00 ਵਜੇ ਤੋਂ ਲੈ ਕੇ 6:00 ਵਜੇ ਤੱਕ بارش ਹੋਈ ਆ ਪਰ ਪਾਣੀ ਉਸੇ ਤਰ੍ਹਾਂ ਹੀ ਆ ਇਹ ਬੰਨੇ ਨਿਕਾਸ ਨਹੀਂ ਹੈਗਾ ਤੁਸੀਂ ਦੇਖ ਰਹੇ ਹੋ ਮਾਰਕੀਟ A to Z ਸਾਰੀ ਮੇਨ ਮਾਰਕੀਟ ਆ ਸ਼ਹਿਰ ਗਦਾਸਪੁਰ ਦੀ ਬਾੜਾ ਚੌਂਗ ਦੀਆਂ ਸਾਰੀਆਂ ਦੁਕਾਨਾਂ ਔਰ ਮੇਨ ਬਾਜ਼ਾਰ ਜਿਹੜਾ ਵਾ ਸਾਰਾ ਹੀ ਬਿਲਕੁਲ ਬੰਦ ਪਿਆ ਵਾ ਕਿਉਂਕਿ ਪਾਣੀ ਸਾਰ ਇਨਾਂ ਨਾ ਵਾ ਤੇ ਸਾਡੇ ਕੋ ਆਪਣਾ ਆਪ ਹੀ ਨਹੀਂ ਸਰ ਕੋਲੋਤਾ ਜਾਂਦਾ ਪਿਆ ਕਸਟਮਰ ਕਿੱਥੋਂ ਆਣਗੇ ਅਸੀਂ ਦੇਖ ਰਹੇ ਹਾਂ ਸਰ ਸਵੇਰ ਤੋਂ ਲੈ ਕੇ ਜਿਹੜੇ ਸਟੂਡੈਂਟ ਹੈਗੇ ਆ ਆਪਣੇ ਬੱਚੇ ਜਿਹੜੇ ਆਪਣੇ ਸਕੂਲੋਂ ਜਾ ਰਹੇ ਆ ਉਹਨਾਂ ਨੂੰ ਬੜੀ ਮੁਸ਼ਕਲ ਆ ਰਹੀ ਆ ਪ੍ਰਸ਼ਾਸਨ ਅਗੇ ਅਸੀਂ ਹੱਥ ਜੋੜ ਕੇ ਸਰ ਬੇਨਤੀ ਕਰਦੇ ਆ ਕਿ ਦੁਕਾਨਦਾਰਾਂ ਬਾਰੇ ਕੁਝ ਸੋਚਿਆ ਜਾਏ ਦੁਕਾਨਦਾਰਾਂ ਲਈ ਸਰ ਹੈਂਡ ਟੂ ਮਾਥ ਹੈਗੇ ਆ ਦੁਕਾਨਾਂ ਬੰਦ ਰਹਿ ਗਈਆਂ ਤੇ ਸਰ ਉਹ ਕਿੱਥੋਂ ਗੁਜ਼ਾਰਾ ਕਰਨਗੇ ਇੱਕ ਦਿਨ ਸਰ ਦੁਕਾਨ ਬੰਦ ਹੋ ਜਾਂਦੀ ਆ ਤੇ ਸਰ ਸਾਡਾ ਹੱਤਾ ਸਰਕਲ ਨਹੀਂ ਰਲਦਾ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੁਕਾਨਦਾਰ ਹੀ ਭਰਾ ਤੇ ਖਲੋਤੇ ਆਂ ਔਰ ਪ੍ਰਸ਼ਾਸਨ ਅਗੇ ਮੰਗ ਕਰਦੇ ਆਂ ਕਿ ਇਹਦਾ ਸਰ ਜਲ ਤੋਂ ਜਲਦ ਦਾ ਹੱਲ ਕੀਤਾ ਜਾਏ ਕਿਉਂਕਿ ਆਉਣ ਵਾਲੇ ਸਮੇਂ 'ਚ ਤੁਸੀਂ ਦੇਖ ਰਹੇ ਹੋ ਮੈਂ ਸਰ ਨੈਟ ਦੇਖ ਰਿਹਾ ਸੀ ਉਹਦੇ ਵਿੱਚ ਕਮ ਸੇ ਕਮ 15 ਦਿਨ ਸਰ بارشਾਂ ਦੱਸੀਆਂ ਵਾਂ ਔਰ بارشਾਂ ਵੀ ਸਰ ਕੋਈ 80 80 ਤੋਂ 90% بارشਾਂ ਦੱਸੀਆਂ ਵਾਂ ਜੇਕਰ ਇਸੇ ਤਰ੍ਹਾਂ ਹੀ ਹਾਲ ਰਿਹਾ ਤੇ ਸਰ ਜਿਹੜਾ ਦੁਕਾਨਦਾਰਾਂ ਦਾ ਜਸਰ ਕਾਰੋਬਾਰਾ ਬਿਲਕੁਲ ਹੀ ਠੱਪ ਹੋ ਜਾਏਗਾ ਪ੍ਰਸ਼ਾਸਨ ਅਗੇ ਆਡੀ ਮੰਗਵਾ ਕਿ ਇਹਦੇ ਸ਼ਕਤੀ ਨਾਲ ਸਰ ਇਰਤੇ ਕੋਈ ਐਕਸ਼ਨ ਕੀਤਾ ਜਾਏ ਔਰ ਨਾਲਿਆਂ ਦੀ ਸਫਾਈ ਔਰ ਸੀਵਰੇਜ ਦੀ ਸਫਾਈ ਜਿਹੜਾ ਵਾ ਪ੍ਰੋਪਰਲੀ ਮੁਕੰਮਲ ਤੌਰ ਤੇ ਹੋਣੀ ਚਾਹੀਦੀ ਆ ਮੇਰਾ ਨਾਂ ਜੋਨੀ ਆ ਜੀ ਤੇ ਜਦੋਂ ਵੀ ਇਹ ਕੰਮ ਦੇ ਆਈਦਾ ਜਦੋਂ ਪਾਣੀ ਹੁੰਦਾ ਛੁੱਟੀ ਹੋ ਜਾਂਦੀ ਆ ਤਾਂ ਅਸੀਂ ਉਹੀ ਧਿਆੜੀ ਲਾ ਕੇ ਖਾਣੀ ਹੁੰਦੀ ਆ ਤੇ ਜੇ ਉਹਨੂੰ ਅਸੀਂ ਤਰੀਕੇ ਨਾਲ ਉਹ ਦੁਕਾਨ ਦਾ ਖੁੱਲੇ ਤੇ ਫਿਰ ਸਾਡਾ ਵੀ ਸਾਡੀ ਨਾਨਾ ਜੋ ਬਾਈ ਇੱਕਦ ਤੋ ਬਾਈ ਤੁਹਾਡੇ ਸਾਹਮਣੇ ਦੇਖੋ ਜੇ ਪਾਣੀ ਨਿਕਲੇਗਾ ਤੇ ਫੇਰ ਹੀ ਸਾਡੀ ਧਿਆੜੀ ਲੱਗੇ ਤੇ ਜੇ ਧਿਆੜੀ ਨਾ ਲੱਗੇ ਕਿ ਲੈ ਅਸੀਂ ਕਿੱਥੋਂ ਖਾਵਾਂਗੇ ਇਹ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਥੋੜਾ ਬਹੁਤਾ ਇਹ ਗੰਦੀ ਗੱਲਾਂ ਸਰ ਜੇ ਹੋਏਗਾ ਤਾਂ ਫੇਰ ਪਾਣੀ ਨਿਕਲ ਜਾਂਦਾ ਨਹੀਂ ਤੇ ਇਦਾਂ ਹੀ ਰਹਿਣਾ ਆਪਾਂ ਥੋੜਾ ਪਤਾ ਪਾਣੀ ਦਾ ਤਾਂ ਇੰਤਜ਼ਾਮ ਹੋਣਾ ਚਾਹੀਦਾ ਨਾ ਥੋੜਾ ਜਿਆਦਾ ਵੇਖੋ بارش 2 ਘੰਟੇ ਹੀ ਪਈ ਆ ਜੇ ਜ਼ਿਆਦਾ ਥੇਰ ਪਈ ਹੁੰਦੀ ਤਾਂ ਪਾਣੀ ਹੋਰ ਜ਼ਿਆਦਾ ਦੁਕਾਨਾਂ ਦੇ ਦੋ ਦੋ ਦੁਕਾਨਾਂ ਦੇ ਅੰਦਰ ਪਾਣੀ ਭਰ ਗਿਆ ਸਭ ਕੁਝ ਖਰਾਬ ਹੋ ਗਿਆ ਸਭ ਦਾ ਸਾਮਾਨ ਜਿੰਨਾ ਵੀ ਪਿਆ ਹੋਣਾ ਸੀ ਕੀ ਹਾਲਾਤ ਹੈ بارش ਤੋਂ ਬਾਅਦ ਔਰ ਕੀ ਮੇਰਾ ਨਾਮ ਕੀ ਦੱਸਾਂਗੇ ਸਾਡੀ ਇੱਥੇ ਆਪਣੀ ਲੋਟ ਹੈਗੀ ਹੈ ਜਰਨਲ ਕੰਪਨੀ ਇਸ ਰਾਤੀ بارش ਹੋਈ ਹੈ ਪਾਣੀ ਤਾਂ ਹੋ ਗਿਆ ਬਲੌਕ ਹੋ ਗਿਆ ਵਾ ਦੁਕਾਨ ਵਿੱਚ ਪਾਣੀ ਗਿਆ ਵਾ ਉੱਧਰ ਸਾਡੀ ਫਰਿਜਰੀ ਦੀ ਦੁਕਾਨ ਹੈਗੀ ਹੈ ਇਹ ਨੀਚੇ ਤੋਂ ਕੰਮ ਚੱਲਦਾ ਪਿਆ ਵਾ ਤੇ ਸੋਈ ਸਾਡੀ ਵੀ ਫਿਟਿੰਗ ਹੋਉਂਦੀ ਸੀ ਕੱਟੂਕੱਟ 12 13 ਪਲੇਆ ਮੈਕਾ ਸੀ ਸਾਰਾ ਸਾਡਾ ਖਰਾਬ ਹੋ ਗਿਆ ਤੇ ਤੁਸੀਂ ਵੇਖਸ ਵੀ ਤੇ ਸਰ ਕਿੰਨੇ ਦਿਨਾਂ ਫੁੱਟ ਪਾ ਲਿਆ ਸਰ ਇਹ ਪਾਣੀ ਕੱਟੂਕੱਟ 3 4 ਫੁੱਟ ਪਾ ਗਿਆ ਸੀ ਨੁਕਸਾਨ ਕਿੰਨਾ ਹੋਇਆ ਕੀ ਨੁਕਸਾਨ ਸਰ ਮੇਰਾ ਜਿਹੜਾ ਮੋਬਾਈਲ ਸਸੇ ਦਾ ਨੁਕਸਾਨ ਹੈਗਾ ਉਹ 30000 ਦਾ ਨੁਕਸਾਨ ਹੋ ਗਿਆ ਸਰ ਇਹ ਸਾਡੇ ਜਿਹੜੀਆਂ ਬਾਕੀ ਸਾਡੇ ਕਿਚਨ ਦੀ ਫਿਟਿੰਗ ਹੁੰਦੀ ਬੀਜੀ ਦੁਕਾਨ ਤੇ ਦੁਕਾਨ ਖਾਲੀ ਹੈਗੀ ਆ ਤੇ ਕਿਤੇ ਦੀ ਫਿਟਿੰਗ ਕਰਾਂ ਲੱਗਿਆ ਸਰ ਤੇ ਸਰੀਆਂ ਡੀਪਲੇਆ ਖਾਬ ਪਾਣੀ ਉਹਨਾਂ ਤੋਂ ਨਿਕਲਦਾ ਨਹੀਂ ਹੈਗਾ ਸਰ ਤੇ ਨਾ ਉਹ ਤੋੜੁੰਦੇ ਨੇ ਨਾ ਕੁਝ ਹੁੰਦਾ ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਮੈਂ ਸਰ ਅਸੀਂ ਨਗਰ ਕੌਂਸਲ ਬੜੀ ਵਾਰੀ ਆਕੇ ਨਗਰ ਕੌਂਸਲ ਦੇ ਆਂਦੇ ਆਪਣੇ ਸਟਾਫ ਕਰਮਚਾਰੀ ਆਂਦੇ ਆ ਉਹ ਵੀ ਕਰਦੇ ਆ ਪਰ ਕੁਝ ਦੇ ਕਰੰਦਰ ਸਾਡੇ ਉੱਚੇ ਬਣਾਏ ਹੋਏ ਆ ਜਿਹੜਾ ਪਾਣੀ ਮੰਦੇ ਨਹੀਂ ਜਿਹਦਾ ਹੈਗੀ ਤੇ ਉਹ ਤੇ ਨਗਰ ਕੌਂਸਲ ਦਾ ਸਰ ਉਹ ਕੀ ਕਰਸਾ ਜੀ ਉਹ ਦਿਨਾਂ ਕੋ ਜਿਸ ਦਾ ਕਈ ਜਾਂਦੀ ਹੈ ਉਹਨਾਂ ਦੀ ਉੱਤਰ ਜਿਉ ਸਾਫ਼ ਕਰਦੇ ਹੈਗੇ ਬਾਕੀ ਜਿਹੜੇ ਵੱਡੇ ਦੁਕਾਨਦਾਰ ਆ